ਬਿਨਾਂ ਮਤਲਬ ਤੋਂ ਭੈਣੇ ਤੈਨੂੰ ਟੈਨਸ਼ਨ ਪਈ ਰਹਿੰਦੀ, ਬੈਠੀ ਬੈਠੀ ਰੋਣ ਲੱਗ ਪੈਂਦੀ ਹੈ, ਬੈਠੀ ਬੈਠੀ ਰੋਣ ਲੱਗ ਪੈਂਦੀ। ਬੋਲ ਦੱਸ ਭੈਣੇ, ਬੈਠੀ ਬੈਠੀ ਰੋਣ ਲੱਗ ਪੈਂਦੀ, ਮਨ ਨੂੰ ਉਦਾਸੀ ਲੱਗਦੀ 24 ਘੰਟੇ। ਤੇਰੇ ਤੇ ਥੋੜਾ ਜਿਹਾ ਪਹਿਰਾ ਵੀ ਪੁੱਠਾ ਲਾਇਆ, ਬਾਬਾ ਘੋੜੀ ਬਾਬਾ, ਮਾਂ ਮਸਾਣੀ ਤੇ ਮਾਂ ਮੋਹਣੀ ਦਾ ਪਹਿਰਾ ਲੱਗਾ, ਜਿਹੜਾ ਸਰੀਰ 24 ਘੰਟੇ ਤੇਰੇ ਪੀੜਾਂ ਹੀ ਪਈ ਜਾਂਦੀਆਂ, ਪੀੜਾਂ ਹੀ ਪਈ ਜਾਂਦੀਆਂ, 24 ਘੰਟੇ ਟੱਸ ਟੱਸ ਸਰੀਰ ਕਰੀ ਜਾਂਦਾ, 24 ਘੰਟੇ ਮੱਥਾ ਤਪੀ ਜਾਂਦਾ, ਵੱਜੀ ਜਾਂਦੀਆਂ, ਆ ਮੋਰ ਭਾਰੇ ਹੋ ਜਾਂਦੇ ਆ, ਆ ਛੱਤ ਪੇਟ ਦੇ ਵਿੱਚ ਗੜਬੜੀ ਹੋ ਜਾਂਦੀ ਆ, ਪੇਟ ਕੱਸਿਆ ਜਾਂਦਾ। ਅੜੀਏ ਮੈਂ ਖਰੇ ਰੋਟੀ ਜ਼ਿਆਦਾ ਖਾ ਲਈ ਆ, ਤੇ ਖਰੇ ਮੈਂ ਮਿਰਚ ਨਾ ਖਾ ਲਈ ਆ, ਤੇ ਮੈਂ ਚਾਰ ਨਾ ਖਾ ਲਈ ਆ, ਕਹਿੰਦਾ
ਹੁਣ ਮੈਂ ਆਦੀ ਹੋ ਗਈ, ਮੈਨੂੰ ਪਤਾ ਲੱਗ ਜਾਂਦਾ ਵੀ ਕਿਸੇ ਚੀਜ਼ ਨੇ ਖਰਾਬ ਕਰਨਾ।
ਸਮਝ ਵਿੱਚ ਇਹ ਹੋ ਗਈ। ਫਿਰ ਆਹ ਥਾਂ ਜਿਹੜੇ ਤੇਰੇ ਆ ਵਿੱਚੋਂ ਵੱਡ ਵੱਡ ਚੀਜ਼ਾਂ ਖਾਂਦੀਆਂ, ਆਹ ਚੀਜ਼ ਆਹ ਥਾਂ ਖਾਂਦੇ ਕਿ ਨਹੀਂ ਖਾਂਦੇ? ਹੱਕ ਚੱਲੀ ਬਾਬਾ।
ਤੇ ਸਾਈਆਂ ਤੂੰ ਅੜੀਆਂ ਤੇਰੇ
ਸੁੱਤੀ ਪਈ ਬੁੜਕ ਕੇ ਵੱਜਦੀ, ਬਹੁਤ ਸੱਚੇ ਸੁੱਤੀ ਪਈ ਬੁੜਕ ਕੇ ਵੱਜਦੀ, ਮਨ ਸਾਰੀ ਰਾਤ ਤੁਰਿਆ ਫਿਰਦਾ, ਸੁਪਨੇ ਹੀ ਤੁਰਿਆ ਫਿਰਦਾ, ਜਿਹੜੇ ਦਿਨੇ ਕੰਮ ਕੀਤੇ ਉਹ ਰਾਤ ਨੂੰ ਕਰਦੀ ਫਿਰਦੀ ਰਹਿੰਦੀ। ਪਾਣੀ ਤੈਨੂੰ ਇੰਨਾ ਜ਼ਿਆਦਾ ਦਿਖਦਾ ਬੇਬਹਾਰ, ਜੰਗਲ ਤੈਨੂੰ ਦਿਖਦੇ ਆ, ਗੁਰਦੁਆਰੇ ਮੰਦਰ ਮਸੀਤ ਤੈਨੂੰ ਦੱਸਦੇ, ਖੋਲੇ ਦਿਖਦੇ, ਖੋਲੇ ਪੁਰਾਣੇ ਖੋਲੇ ਨਹੀਂ ਹੁੰਦੇ ਜਿਵੇਂ ਇੱਦਾਂ ਦਿਖਦੇ, ਦਿਖਦੇ ਆ ਜਾਂ ਨਹੀਂ ਦਿਖਦੇ? ਹੱਕ ਢੂਈ ਤੇਰੀ ਦੁਖਣ ਲੱਗ ਪੈਂਦੀ ਆ, ਨਲਾਂ ਦੇ ਵਿੱਚ ਤੇਰੇ ਦਰਦ ਹੋਣ ਲੱਗ ਪੈਂਦੀ ਆ, ਬਾਥਰੂਮ ਦਾ ਜ਼ੋਰ ਪੈਂਦਾ, ਪਿਸ਼ਾਬ ਕਰਨ ਜਾਨੀ ਪਿਸ਼ਾਬ ਆਉਂਦਾ ਨਹੀਂ, ਬਹਿ ਕੇ ਭੈਣੇ ਮੋੜ ਆਉਣੀ ਆ ਤੂੰ। ਗੱਲ ਸਹੀ ਕਿ ਹਾਂ ਜਾਂ ਨਾ?
ਜੇ ਆਉਂਦਾ ਵੀ ਹੈ ਤਾਂ ਮਾੜਾ ਮਾੜਾ ਮਾੜਾ।
ਗੱਲ ਸਹੀ ਕਿ ਗਲਤ ਆ? ਹੱਕ ਚੱਲੀ ਸਾਦਾ। ਹੁਣ ਪਈ ਪਈ ਕਹਿਣ ਲੱਗ ਪੈਂਦੀ, ਅੜਿਆ ਲੋਕਾਂ ਆਖਦਾ ਬਾਬੇ ਵੀ ਲੱਭ ਜਾਂਦੇ, ਮੈਨੂੰ ਤਾਂ ਕੋਈ ਬਾਬਾ ਵੀ ਨਹੀਂ ਠੀਕ ਕਰਨ ਵਾਲਾ ਲੱਭਦਾ। ਇਹ ਗੱਲ ਕਹਿਣੀ ਹੈ ਨਾ, ਉਹ ਜਦੋਂ ਕਿਸੇ ਬਾਬੇ ਕੋਲ ਜਾਂਦੀ ਸਭ ਜ਼ਿਆਦਾ ਹੋ ਜਾਂਦੀ। ਹੱਕ ਚੱਲੀ।
ਭੈਣੇ, ਜੇ ਤੇਰਾ ਭਲਾ ਹੋ ਜੇ, ਜਿੱਥੇ ਰਹਿਮਤ ਹੋ ਜੇ, ਮਾਲਕ ਭਲੀ ਕਰਦੇ। ਪੰਜ ਵੀਰਵਾਰ ਚੌਂਕੀਆਂ ਭਰ ਸਕਦੇ। ਪੰਜ ਵੀਰ ਸ਼ਬਦ ਨਾਲ ਚੌਂਕੀਆਂ ਭਰ, ਜੋ ਇਹ ਚੀਜ਼ਾਂ ਦਾ ਲੈਣ ਦੇਣ ਕਰਕੇ ਇਹਨਾਂ ਨੂੰ ਦੇ ਕੇ ਪਿੱਛੇ ਮੋੜਾਂਗੇ ਇਹਨਾਂ ਤੋਂ ਆਈਆਂ। ਬਾਬੇ ਦੀ ਕਰ ਲਾ ਸੇਵਾ, ਇਦੋਂ ਅੱਗੇ ਹੈ ਨਹੀਂ ਟੇਵਾ। ਨਾ ਉੱਤੇ 100 ਰੁਪਇਆ ਸਲਾਮ ਕਰਕੇ ਬਹਿ ਜਾ। ਬੋਲ ਸੱਚੇ ਦਰਬਾਰ ਕੀ ਜੈ।
ਨਾਲੇ ਮੈਂ ਭਜਨ ਇੱਕ ਕਰਨਾ ਤੇ ਖੁਸ਼ੀ ਹੁੰਦੇ ਨਾਲੇ ਇੱਕ ਭਜਨ ਰਹਿ ਗਿਆ ਕਰਨਾ ਤੇ ਖੁਸ਼ੀ ਹੁੰਦੇ ਨਾਲੇ।
ਹੈਂ, ਕਰ ਲਾ, ਕਰ ਲਾ।
ਬਾਬਾ ਜੀ, ਤੇਲ ਜਿੱਥੇ ਵੀ ਪੀਰਾਂ ਦੀ ਜਗ੍ਹਾ ਉੱਥੇ ਪਾ ਦੇਵਾਂ, ਏਦਾਂ ਮਤਲਬ।
ਬੀਬੀ, ਤੇਰੇ ਘਰ, ਤੇਰਾ ਘਰ ਆਪਦਾ ਨਹੀਂ ਦਾ?
ਘਰ ਬਾਬਾ ਜੀ ਆਪਦਾ, ਪੇਕਿਆਂ ਘਰ ਰਹਿੰਦਾ। ਆਪਦਾ ਘਰ ਬਣਾਇਆ ਉਹਨਾਂ ਨੇ, ਤਾਂ ਦਿੱਤਾ ਪੈਰ ਬਣ
ਘਰ ਆਪਦਾ ਨਾ ਬੀਬੀ। ਫਿਰ ਮਾਤਾ ਮੇਰੀ ਗੱਲ ਸਮਝਣੀ, ਜੇ ਸੁੱਖ ਲੈਣਾ, ਨਜ਼ਾਰੇ ਲੈਣੇ, ਤੇਰੇ ਦੋ ਚਿਰਾਗ ਲਵਾਵਾਂਗੇ, ਮੱਥਾ ਟੇਕ ਜੀ, ਤੇਲ ਪਾਈ ਨਹੀਂ। ਸਮਝਿਆ ਮੇਰੀ ਗੱਲ? ਜਾਣਾ ਤੇ ਜਹਾਨ ਆ। ਜੇ ਬੱਚੇ ਨੂੰ ਗਾਂਹ ਵਧਾਉਣਾ, ਬੱਚੇ ਨੂੰ ਕਿਤੇ ਸਿਰੇ ਲਾਉਣਾ, ਫਿਰ ਚਿਰਾਗ ਲਾ। ਨਹੀਂ ਸਮਝਿਆ ਮੇਰੀ ਗੱਲ? ਕਿਉਂਕਿ ਹਰ ਇੱਕ ਚੀਜ਼ ਨਿਸ਼ਾਨੀ ਤੇ ਖੜਦੀ। ਜਾਨਵਰਾਂ ਦਾ ਵੀ ਆਲ੍ਹਣਾ ਬਣਾਇਆ, ਤੜਕੇ ਵੇਨੇ ਆਪਾਂ ਨੂੰ ਐਨੂੰ ਤੁਰੇ ਜਾਂਦੇ ਹੁੰਦੇ ਹਨਾ ਚੜ੍ਹਦੇ ਨੂੰ, ਤੇ ਸ਼ਾਮ ਨੂੰ ਲੈਂਦੇ ਨੂੰ ਤੁਰੇ ਜਾਂਦੇ ਨੇ, ਆਪਾਂ ਆਪਣੇ ਖੁੱਡਾਂ ਨੂੰ ਤੁਰੇ ਜਾਂਦੇ ਨਾ।
ਐਕਚੁਅਲੀ ਬਾਬਾ ਜੀ, ਮੈਂ ਨਾ ਉਹ ਘਰ ਵੇਚਣਾ ਚਾਹੁੰਦੀ, ਘਰ ਵਿਕਣ ਨਹੀਂ।
ਉਹ ਨਹੀਂ, ਜੋ ਘਰ ਵੇਚਦਾ ਤੇ ਵੇਚਦਾ ਹੀ, ਚਿਰਾਗ ਪਾਸੇ ਲਾ ਲਾਂਗੇ, ਟੈਨਸ਼ਨ ਉਹਨੇ ਜੇ ਥਾਲੀ 'ਚ ਲਾ ਲਾਂਗੇ ਬਾਬਾ, ਜਿੱਥੇ ਜਾਵਾਂ ਉੱਥੇ ਵੇਚ ਲਾਂਗੇ।
ਠੀਕ ਹੈ।
ਸਮਝ ਗਈ ਨਾ ਮੇਰੀ ਗੱਲ? ਬਸ ਜਾ, ਭਲਾ ਹੋ ਗਿਆ, ਮੋੜ ਕਰ ਦੁਆ ਕਰ ਦਈਏ ਜੇ ਆਪਾਂ ਚੌਂਕੀਆਂ ਭਰ ਦੇਂਗੇ ਤੇ।
ਥਾਲੀ ਚ ਲਾ ਸਕਦੇ। ਹਾਂ, ਭਰੋ।
ਲੈ ਬਾਬਾ ਆਜ ਇਕਰਾ ਤੂੰ ਨੇ ਸੰਤ ਦਾ। ਲੈ ਬਾਬਾ, ਮਿੰਦਰ ਦਾਸ ਕਰਦੇ ਭਲਾ ਦਾ, ਮਿੰਦਰ ਦਾਸ ਕਰਦੇ ਭਲਾ, ਮਿੰਦਰ ਦਾਸ ਕਰਦੇ ਭਲਾ, ਜਾ ਭਲਾ ਹੋ ਗਿਆ। ਤਿੰਨ ਪਾ ਲੱਡੂ ਆਪਦੇ ਦੀ ਵਾਰ ਕੇ ਤੇ ਦਰਵੇਸ਼ਾਂ ਨੂੰ ਪਾ ਦੀ, ਜਿੱਥੇ ਆਪਾਂ ਨੂੰ ਕੋਈ ਗਾਲਾਂ ਨਾ ਕੱਢੇ ਵੀ ਤੂੰ ਟੂਣਾ ਕੀਤਾ। ਰਾਤ ਨੂੰ ਪਾਵੀਂ, ਜਿਹੜੇ ਕੁੱਤੇ ਬਿੱਲੇ ਆਪਾਂ ਕਰਨਾ ਪੁੰਨ, ਠੀਕ ਹੈ ਨਾ? ਤੇ ਸਵੇਰ ਨੂੰ ਜੇ ਕੋਈ ਗਾਲਾਂ ਕੱਢੀ ਗਿਆ, ਭੈਣ ਚਲੋ ਕਿਹੋ ਜਿਹਾ ਬਾਬਾ ਤੇ ਉਹੋ ਜਿਹੀ ਕੋਈ ਤੈਨੂੰ ਕੱਢੀ ਗਾਂਦੇ ਹੁੰਦੇ। ਤੇ ਜਾ ਨਹੀਂ ਪਾ ਤੇ ਦੁੱਖ ਪੈ ਜੂ ਅੱਜ ਹੀ ਆਪਣੇ ਰਾਹ। ਬੋਲ ਸੱਚੇ ਦਰਬਾਰ ਕੀ ਜੈ।
ਤਿੰਨ ਪਾਲੇ ਪਾ ਕੇ ਸੱਤ ਨਾ
ਤਿੰਨ ਪਾ ਲੱਡੂ ਬਸ ਐ ਮੱਥੇ ਨੂੰ ਲਾ ਲਈ, ਬਸ ਬੇੜਾ ਪਾਰ। ਹੱਕ ਕੋਈ।